ਸਾਡੇ ਚੈਨਾ ਜੁੜੇ ਨੇ ਸ਼੍ਰੀ ਅਸ਼ੋਕ ਅੰਸਰ ਜੀ ਜੋ ਭਾਰਤ ਸਰਟਿੰਗ ਸਟੋਰ ਦੇ ਪ੍ਰੋਪਰਾਈਟਰ ਨੇ ਤੇ ਬਠਿੰਡਾ ਸ਼ਹਿਰ ਦੀਆਂ ਧਾਰਮਿਕ ਸਮਾਜਿਕ ਸੁਸਾਇਟੀਆਂ ਦੇ ਨਾਲ ਕਾਫੀ ਸਮੇਂ ਤੋਂ ਜੁੜੇ ਨੇ ਸੇਵਾ ਨੂੰ ਆਪਣਾ ਫਰਜ਼ ਨਾ ਮੰਨ ਲਈ ਤੇ ਹੁਣ ਉਹ ਸਿਰਕੀ ਵਿਆਗ ਦਾਨਸ਼ਾਲਾ ਦੇ ਵਾਈਸ ਪ੍ਰੈਜਿਡੈਂਟ ਤੌਰ ਤੇ ਸੇਵਾ ਨਿਭਾ ਰਹੀ ਨੇ ਤੇ ਉਹਨਾਂ ਦੀਆਂ ਸਮਾਜ ਪ੍ਰਤੀ ਸੇਵਾਵਾਂ ਦੇਖ ਕੇ ਅੱਜ ਇੱਕ ਨੂਰ ਸੁਸਾਇਟੀ ਵੱਲੋਂ ਉਹਨਾਂ ਨੂੰ ਫਰਿਸਤੇ ਨਾਮ ਦਾ ਸਨਮਾਨ ਪੱਤਰ ਦਿੱਤਾ ਗਿਆ ਹੈ ਕਿਉਂਕਿ ਇਸ ਧਰਤੀ ਦੇ ਅਸ਼ੋਕਾਂਸ ਜੀ ਵਰਗੇ ਬਹੁਤ ਇਨਸਾਨ ਘਟ ਹਨ ਜੋ ਕਿ ਮਾਨਵਤਾ ਦੇ ਪਲੇ ਲਈ ਕੰਮ ਕਰਦੇ ਨੇ ਤਾਂ ਕਾਂਸਰ ਸਾਹਿਬ ਜੋ ਸਿਰਕੀ ਵਿਜਾਰ ਗਊਸ਼ਾਲਾ ਵਿੱਚ ਪ੍ਰੋਗਰਾਮ ਹੋ ਰਿਹਾ ਹੈ ਸ੍ਰੀ ਮਦ ਭਗਵਤ ਉਸ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ ਕਾਂਸਰ ਸਾਹਿਬ ਅਸ਼ੋਕ ਕਾਂਸਰ ਸੀਨੀਅਰ ਵਾਈਸ ਪ੍ਰਧਾਨ ਗਊਸ਼ਾਲਾ ਸਿਰਕੀ ਵਰਡਾ ਗਊਸ਼ਾਲਾ ਗੀਤਾ ਭਵਨ ਸਿਰਕੀਆ ਵਿਭਿੰਨਾਂ ਦੇ ਵਿੱਚ ਮਦ ਭਗਵਤ ਕਥਾ 16 ਫਰਵਰੀ 2025 ਵਿੱਚ ਸ਼ੁਰੂ ਹੋ ਰਹੀ ਹੈ ਦੀ ਸੁਪੂਰਨ ਹੋਊਗੀ 22 ਮਾਰਚ ਦਿਨ ਸ਼ਨੀਵਾਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਸਾਰੋਸਿਆਂ ਨੂੰ ਵੀ ਵੱਧ ਤੋਂ ਵੱਧ ਉੱਤੇ ਸਰਪ੍ਰਾਸਮੇਂ ਦਰਸ਼ਨ ਦੇ ਤੇ 22 ਤਰੀਕ ਨੂੰ ਉੱਥੇ ਜਿਹੜਾ ਭੰਡਾਰਾ ਉਹ ਵੀ ਹੋ ਕੇ ਜਾਂ ਤੇ ਕਥਾਵਾਚਕ ਨੰਦ ਲਾਲ ਜੀ ਸ਼ਾਸਤਰੀ ਮੁੱਖ ਬਜਾਰੀ ਹੌਸ਼ਲਾ ਸਿਰ ਕੇ ਅਭਿਸ਼ੇਕਾ ਉਹਨਾਂ ਨੂੰ ਕਥਾਵਾਚਕ ਹੋਊਗਾ ਉਸ ਦਿਨ ਸਾਰੇ ਪ੍ਰੋਗਰਾਮ ਸਮਾਪਤ ਕੀ ਗਏ ਕਥਾ ਹੋ ਗਿਆ ਸਾਰੇ ਸਾਰੇ ਹੁਣ ਹਮਾਂਕੋ ਪਹੁੰਚ ਗਏ ਨਾ ਸਾਰੇ ਰਤਨ ਸਰ ਕਹਿੰਦਾ ਹੈ ਕਿ ਅਸੀਂ ਅਸਾਂ 4 ਵਜੇ ਤੋਂ ਲਾ ਕੇ ਸਾਂਝ ਕਰਦੇ ਕੰਨ ਸਾਹਿਬ ਜਿਸ ਤਰ੍ਹਾਂ ਤੋਂ ਬੋਲ ਚੜਾ ਦੀ ਸੇਵਾ ਕਰਦੇ ਸੇਵਾ ਕਰਕੇ ਤੁਸੀਂ ਕਿਸ ਤਰ੍ਹਾਂ ਖੁਦ ਨੂੰ ਮਹਿਸੂਸ ਕਰਦੇ ਆ ਬਹੁਤ ਵਧੀਆ ਲੱਗਦਾ ਜੀ ਮੈਂ ਸਵੇਰ ਡੇਲੀ ਮੇਰ ਰਤਿਆਂ ਤੱਕ 23:15 ਤੋਂ 16:00 ਹੋ ਗਈ ਮੈਂ ਸਵੇਰ 5 ਵਜੇ ਜਾਂਦਾ 7:00 ਵਜੇ ਤੋਂ ਲਾ ਕੇ ਅੱਧੀ ਤੱਕ ਕੋਈ ਜੀਂਦੇ ਵੀ ਜਿੰਨੀ ਸੇਵਾ ਉਹਦੀ ਹੈ ਇਹ ਵੀ ਸੇਵਾ ਕਰਦੇ ਆਉਦੇ ਅਥੀ ਸੇਵਾ ਕਰਨੇ ਤਾਂ ਨੂੰ ਜੋ ਹੀ ਐਸਾ ਹੀ ਤਲਾਬੀ ਜੀ ਹੈ ਆਉਦੇ ਅਥੀ ਕੰਮ ਕਰਦੇ ਆ ਕਿ ਘੁੱਪੂ ਗਿਆ ਸਾਫ ਕਰਨਾ ਚਾਹੂ ਮਾਰਨਾ ਕੋ ਬਰੇਜੂ ਕਰਨਾ ਗੰਗਲ ਗੰਗਲ ਦੀ ਮਨੋਪਟੀ ਕਰਨੀ ਹੈ ਪਰਾਚਾਰਾ ਪਾਉਣਾ ਨਾ ਕੱਟ ਕੇ ਜੋ ਵੀ ਹੁੰਦਾ ਸੀ ਤਾਂ ਵੀ ਸਾਡੀ ਟੀਮਣੀ ਵੇ ਗੂਰ ਸੇਵਾ ਸੱਚਾ ਸੂਤੀ ਵੱਲ ਉਸ ਦਾ ਵੀ ਮੈ ਪ੍ਰੈਜ਼ੀਡੈਂਟ ਹੈ ਕਿ ਅਸੀਂ ਤਕਰੀਬਨ ਉਥੇ 20 ਤੋਂ 25 ਮਿੰਟ ਡੇਲੀ ਜੁਆ 5:00 ਵਜੇ ਤੋਂ ਲੈ ਕੇ 7-8 ਵਜੇ ਤੱਕ ਜੋ ਵੀ ਰੂਟੀਨ ਜੋ ਤੁਸੀਂ ਸੇਵਾ ਉਹ ਡੇਲੀ ਕਰਦੇ ਆ ਸਰ ਗਲਗਤੀ ਇਹ ਸੇਵਾ ਦੀ ਜੇ ਤੁਸੀਂ ਸੇਵਾ ਕਰ ਰਹੇ ਹੋ ਤੁਹਾਨੂੰ ਮੰਨਣਾ ਕਿ ਤੁਹਾਨੂੰ ਸਮਾਜ ਜਾਂ ਪਰਿਵਾਰ ਦੀ ਕੋਈ ਵਿਰੋਧ ਦਿੱਤਾ ਕਿਤੇ ਨਹੀਂ ਇਹ ਆਪ ਅਕਸਰ ਹੁੰਦਾ ਹੈ ਕਿ ਆਸੜਾ ਦਵਾ ਨਹੀਂ ਸਰ ਕੋਈ ਕਿਸੇ ਨੂੰ ਗੋ ਨਹੀਂ ਕਿ ਤੁਸੀਂ ਸੇਵਾ ਤਾਂ ਕੀ ਮਤ ਰੱਖਦੇ ਸੀ ਉੱਥੇ ਜਾ ਕੇ ਕੋਈ ਇਹ ਨਹੀਂ ਹੈਗਾ ਵੀ ਸਾਨੂੰ ਅਸੀਂ ਬਹੁਸ਼ਾਲਾ ਪ੍ਰੈਜ਼ੀਡੈਂਟ ਬਣਨਾ ਹੈ ਜੀ ਅਸੀਂ ਕੈਸ਼ਰ ਬਣਨਾ ਹੈ ਉਹ ਬਣਨਾ ਬਹੁਸ਼ਾਲਾ ਦੀ ਮੈਂ 4 ਸਾਲ ਕੈਸ਼ਰ ਦੀ ਸੇਵਾ ਵੀ ਨੂੰਾਈ ਹੈ 2018 ਲੈ ਕੇ 2022 ਤੱਕ ਉਹਨੂੰ ਬਹੁਤ ਮਾਤਾ ਦੇ ਦੁਆਰਾ ਖੇਰ ਮੌਕਾ ਦਿੱਤਾ ਸੇਵਾ ਕਰਨ ਦਾ ਤਾਂ ਹੁਣ ਮੈਂ ਸੀਨੇ ਬੈਠ ਪ੍ਰਧਾਨਾ ਰਾਜ ਨੂੰ ਰਾਜ ਨੂੰ ਸਾਡੇ ਪ੍ਰਧਾਨਾ ਪਟਿਆਲੇ ਸਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਤੁਹਾਡਾ ਪਰਿਵਾਰ ਸੇਵਾ ਦੇ ਕੰਮ ਵਿੱਚ ਸ਼ਾਮਿਲ ਹੈ ਪਰ ਦੇਖਿਆ ਜਾਓ ਇਹ ਬਠਿੰਡਾ ਪੰਜਾਬ ਦੇ ਇੱਕ ਨੌਜਵਾਨ ਨਸ਼ਾ ਵਲਦੇ ਹਨ ਉਹਨਾਂ ਬਾਰੇ ਕੀ ਕਿਹਾ ਜਾਵੇ ਨਸ਼ੇ ਦੇ ਕਾਰਨ ਘਰਾਂ ਦੇ ਘੜ ਦੁਆਰ ਹੋ ਰਹੇ ਨੇ ਨਸ਼ਾ ਇੱਕ ਦਲਤ ਜੀਵਿਆ ਜੀ ਨਹੀਂ ਉਹਨੂੰ ਆਪਾਂ ਲੈਣ ਦੇ ਨਾ ਪਰ ਅੱਜ ਕੱਲ ਦੇ ਜੋ ਸਰਕਾਰ ਨੂੰ ਚਾਹੀਦਾ ਪਿੱਛੋਂ ਬੰਦਵੇਂ ਪਰ ਨਹੀਂ ਪਾਉਂਦਾ ਵੇਚਣ ਵਾਲੇ ਬੰਗਰ ਕਹਿੰਦਾ ਵੇਚਣਾ ਤਾਂ ਵਿਚ ਨਹੀਂ ਹੈ ਜਿਹਨੂੰ ਲਾਤ ਇੱਕ ਪੌਰੀ ਲੱਗੀ ਹੋਰਦਾ ਨਹੀਂਗਾ ਜੋ ਨਹੀਂ ਹੋਣਾ ਚਾਹੀਦਾ ਇਹ ਘਰ ਦੇ ਘਰ ਪਰਵਾਹ ਦਿੰਦੇ ਸਰ ਜੋ ਭਾਰਤ ਦੇ ਤਸਰਾ ਪ੍ਰੋਗਰਾਮ ਸਿਸਟਮ ਚ ਚੋਰ ਹੈ ਉਹਦੇ ਲਈ ਸੰਪਰਕ ਮੰਤਰਾਲੇ ਦੇ ਸੁਨੀਲ ਮਾਰਤਮੰਬੰਦ ਅਗਲਾ ਸ਼ਾਸਤਰੀ ਦਾ ਹੈਗਾ ਜੀ 981512656 ਸਰ ਸਾਡੇ ਚੈਨਲ ਦੇਖਣ ਵਾਲੇ ਦਰਸ਼ਕਾਂ ਲਈ ਤੁਸੀਂ ਕੀ ਕਰ ਰਹੇ ਹੋ? ਪ੍ਰੋਗਰਾਮ ਬਸ ਤੇ ਜੀ ਸਾਰੇ ਸ਼ਹਿਰੋਂ ਅਸੀਂ ਇਹ ਪੀਰ ਕਰਦੇ ਹਾਂ ਕਿ ਬਹੁਤ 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 ਬਾਹਰ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲ ਬਣਾਓ ਤੇ ਜੋ ਕੋਈ ਆਪਣੀ ਟੈਨਸ਼ਨ ਹੋ ਗਿਆ ਰਹਿੰਦੀ ਹੈ ਉੱਥੇ ਜਾ ਕੇ ਆਪਾਂ ਚੰਗੇ ਪ੍ਰੋਗਰਾਮ ਚੋਂ ਇਹ ਕਥਾ ਸੁਣਾਂਗੇ ਤਾਂ ਟੈਨਸ਼ਨ ਘੂਰ ਹੁੰਦੀ ਹੈ ਤੇ ਜ਼ਰੂਰ ਤੇ ਜ਼ਰੂਰ ਉੱਥੇ ਆ ਕੇ ਪਹੁੰਚੋ ਤੇ ਸੇਵਾ ਆਪਣਾ ਲਾਭ ਉਧਰ ਲਾਭ ਠੰਕ ਯੂ